ਹੈਲੋ ਫਰੈਂਡਸ, ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ। ਤੁਸੀਂ ਬਹੁਤ ਹੀ ਪਿਆਰੇ ਪਿਆਰੇ ਮੇਰੇ ਵਿਊਵਰਸ, ਹਮੇਸ਼ਾ ਖੁਸ਼ ਰਹੋ। ਅੱਜ ਅਸੀਂ ਨਵਾਂ ਇੱਕ ਡਿਜ਼ਾਈਨ ਸਿੱਖਦੇ ਹਾਂ, ਜਿਹਦੇ ਵਿੱਚ ਤੁਸੀਂ 5 2 5 2 ਦੇ ਸੈੱਟ ਦੇ ਵਿੱਚ ਕੁੰਡੇ ਪਾਣੇ ਆ ਤੇ ਦੋ ਕੁੰਡੇ ਐਕਸਟਰਾ ਐਜ ਸਟਿਚਸ ਪਾਣੇ ਆ, ਦੋ ਕੁੰਡੇ ਐਕਸਟਰਾ ਪਾਣੇ ਆ। ਉੱਥੇ ਅਸੀਂ ਦੇਖਾਂਗੇ ਕਿ ਇਹ ਡਿਜ਼ਾਈਨ ਜਿਹੜਾ ਆ ਉਹ ਕਿੱਦਾਂ ਬਣਦਾ। ਥੋੜੀ ਜਿਹੀ ਇਹਦੇ ਵਿੱਚ ਜਾਲੀ ਆਊਗੀ, ਥੋੜਾ ਜਿਹਾ ਪਲੇਨ ਆਏਗਾ। ਚਲੋ ਸ਼ੁਰੂ ਕਰਦੇ ਹਾਂ ਕਿੱਦਾਂ ਬਣਦਾ ਇਹ ਡਿਜ਼ਾਈਨ। ਬੁਣਤੀ ਸਿੱਖੀਏ, ਬਹੁਤ ਹੀ ਪਿਆਰੀ ਜਾਲੀਦਾਰ। ਉੱਪਰ ਨੂੰ ਅਸੀਂ ਕਿੱਦਾਂ ਲੈ ਕੇ ਜਾਣੀ ਉਹ ਜਾਲੀ। ਇਹ ਥੋੜਾ ਜਿਹਾ ਮੈਂ ਬਾਰਡਰ ਬੁਣ ਲਿਆ। ਬਾਰਡਰ ਬੁਣ ਲਓ, ਪਲੇਨ ਰੱਖਣਾ ਪਲੇਨ ਰੱਖ ਲਓ, ਜਿੱਦਾਂ ਵੀ ਤੁਹਾਨੂੰ ਠੀਕ ਲੱਗਦਾ। ਪਹਿਲਾ ਕੁੰਡਾ ਜਿਹੜਾ ਅਸੀਂ ਬੁਣ ਲਿਆ, ਇਹ ਆ ਗਿਆ। ਅਗਲੇ ਦੋ ਕੁੰਡੇ ਜਿਹੜੇ ਆ ਉਹ ਅਸੀਂ ਸਿੱਧੇ ਬੁਣ ਲੈਣੇ, ਦੋ ਕੁੰਡੇ ਸਿੱਧੇ ਬੁਣ ਲਿਆ। ਉਸ ਤੋਂ ਬਾਅਦ ਕੀ ਕਰਨਾ, ਇਹ ਜਿਹੜੇ ਦੋ ਕੁੰਡੇ ਆ ਇਹਨਾਂ ਨੂੰ ਅਸੀਂ ਐਦਾਂ ਕਰਕੇ ਸਿੱਧੇ ਬੁਣ ਕੇ ਜੋਟਾ ਕਰ ਦੇਣਾ। ਦੋ ਦਾ ਇੱਕ ਬਣਾਤਾ, ਦੋ ਕੁੰਡੇ ਸਿੱਧੇ, ਫਿਰ ਦੋ ਦਾ ਇੱਕ ਬਣਾਤਾ। ਫਿਰ ਉਸ ਤੋਂ ਬਾਅਦ ਅਸੀਂ ਧਾਗਾ ਅੱਗੇ ਕਰ ਲੈਣਾ। ਅੱਗੇ ਕਰਕੇ ਅਗਲਾ ਕੁੰਡਾ ਜਿਹੜਾ ਆ ਉਹ ਅਸੀਂ ਸਿੱਧਾ ਬੁਣ ਲੈਣਾ। ਫਿਰ ਧਾਗਾ ਅੱਗੇ ਕਰਨਾ, ਅੱਗੇ ਕਰਕੇ ਇਹ ਜਿਹੜੇ ਅਗਲੇ ਦੋ ਕੁੰਡੇ ਆ ਇਹਨਾਂ ਨੂੰ ਅਸੀਂ ਪਿੱਛੋਂ ਦੀ ਜੋਟਾ ਮਾਰ ਦੇਣਾ, ਮਤਲਬ ਕਿ ਦੋ ਦਾ ਇੱਕ ਬਣਾ ਦੇਣਾ। ਇਹ ਜਿਹੜੀ ਸਾਡੀ ਬੁਣਤੀ ਆ ਇਹ ਦੇਖੋ ਇੱਥੇ ਬਣਦੀ 1 2 3 4 5, 5 ਤੇ ਇਹ ਸਾਡੀ ਬਣਦੀ, ਦੋ ਵਿੱਚ ਸਿੱਧੇ ਆਉਂਦੇ ਆ। ਅੱਗੋਂ ਫੇਰ ਅਸੀਂ ਦੋ ਸਿੱਧੇ ਲੈ ਲਏ, ਅਗਲੇ ਦੋ ਨੂੰ ਅਸੀਂ ਦੋ ਦਾ ਇੱਕ ਬਣਾਤਾ। ਠੀਕ ਹੈ, ਇਹ ਦੋ ਦਾ ਇੱਕ ਬਣਿਆ, ਘਟ ਗਿਆ। ਘਟਣ ਦੇ ਨਾਲ ਇੱਥੇ ਅਸੀਂ ਇਹਨੂੰ ਧਾਗਾ ਅੱਗੇ ਕਰ ਲਿਆ ਤੇ ਇਹ ਵਿੱਚ ਵਾਲੇ ਕੁੰਡੇ ਨੂੰ ਅਸੀਂ ਇਹ ਬੁਣ ਲਿਆ। ਠੀਕ ਹੈ ਜੀ। ਇੱਥੇ ਹੁਣ ਅਸੀਂ ਅੱਗੇ ਫੇਰ ਜੋਟਾ ਕਰਨਾ ਹੈ। ਇਹਦੇ ਵਿੱਚ ਅਸੀਂ ਕੀ ਕੀਤਾ, ਧਾਗਾ ਅੱਗੇ ਕਰ ਲਿਆ, ਇਹਨੂੰ ਅਸੀਂ ਪਿੱਛੋਂ ਦੀ ਬੁਣ ਲਿਆ। ਪੰਜ ਕੁੰਡਿਆਂ ਦੇ ਇਹ ਸਾਡਾ ਡਿਜ਼ਾਈਨ ਬਣ ਜਾਣਾ। ਅੱਗੋਂ ਫੇਰ ਅਸੀਂ ਦੋ ਕੁੰਡੇ ਸਾਡੇ ਸਿੱਧੇ, ਫਿਰ ਦੋ ਦਾ ਇੱਕ ਬਣਾ ਦੇਣਾ। ਪਹਿਲਾਂ ਦੋ ਦਾ ਇੱਕ ਬਣਾ ਲੈਣਾ, ਠੀਕ ਹੈ। ਫਿਰ ਧਾਗਾ ਅੱਗੇ ਕਰਨਾ, ਫਿਰ ਉਹ ਵਿੱਚ ਸਿੱਧਾ ਬੁਣਨਾ, ਵਿੱਚ ਵਾਲਾ ਕੁੰਡਾ ਧਾਗਾ ਅੱਗੇ ਕਰਕੇ, ਧਾਗਾ ਅੱਗੇ ਦੁਬਾਰਾ ਕਰਕੇ ਇਹਨੂੰ ਅਸੀਂ ਜਿਹੜਾ ਆ ਇਹ ਪਿੱਛੋਂ ਦੀ ਬੁਣਨਾ, ਐਦਾਂ ਆਣਾ ਸਾਡਾ। ਫਿਰ ਅਸੀਂ ਦੋ ਸਿੱਧੇ, ਠੀਕ ਹੈ ਜੀ। ਇਹ ਦੇਖੋ, ਇਹ ਫਿਰ ਅਸੀਂ ਸਿਲਾਈ ਦੇ ਵਿੱਚ ਦੋ ਦਾ ਇੱਕ ਬਣਾਤਾ, ਧਾਗਾ ਅੱਗੇ ਕਰ ਲਿਆ, ਇੱਕ ਮਿਡਲ ਵਾਲਾ ਸਿੱਧਾ ਬੁਣ ਲਿਆ ਔਰ ਦੋ ਜਿਹੜੇ ਇਹ ਸੀਗੇ ਇਹਨਾਂ ਨੂੰ ਧਾਗਾ ਅੱਗੇ ਕਰਕੇ ਅਸੀਂ ਇਹਨਾਂ ਨੂੰ ਸਿੱਧੇ ਬੁਣਨਾ, ਪਰ ਪਿੱਛੋਂ ਬੁਣਨਾ।
ਇਹ ਪੰਜ ਕੁੰਡਿਆਂ ਦੀ ਸਾਡੀ ਜਿਹੜੀ ਹੈ ਬੁਣਤੀ ਪੈ ਜਾਂਦੀ, ਲਾਸਟ ਕੁੰਡਾ ਜਿਹੜਾ ਉਹ ਸਿੱਧਾ। ਹੁਣ ਆ ਗਏ ਅਸੀਂ, ਹਾਂਜੀ, ਹੁਣ ਆ ਗਏ ਅਸੀਂ ਪੁੱਠੀ ਸਿਲਾਈ ਤੇ ਪੁੱਠੇ ਪਾਸੇ ਦੂਸਰੀ ਸਿਲਾਈ। ਦੂਸਰੀ ਸਿਲਾਈ ਜਿਹੜੀ ਆ, ਕਿਉਂਕਿ ਨਾ ਜਿਹੜੇ ਸਾਡੇ ਕੁੰਡੇ ਘਟੇ ਸੀ ਉਹ ਅਸੀਂ ਨਾਲ ਹੀ ਵਧਾ ਲਏ ਸੀ ਵਲ ਪਾ ਕੇ। ਹੁਣ ਅਸੀਂ ਕੀ ਕਰਨਾ, ਪੁੱਠੀ ਸਿਲਾਈ ਨੂੰ ਸਾਰੀ ਨੂੰ ਪੁੱਠੀ ਬੁਣ ਦੇਣਾ। ਇਹ ਅਸੀਂ ਪੁੱਠਾ ਬੁਣਦੇ ਹਾਂ, ਪੁੱਠੀ ਸਿਲਾਈ ਸਾਰੀ ਪੁੱਠੀ ਪਾ ਦੇਣੀ। ਬਹੁਤ ਸੌਖੀ ਬੁਣਤੀ ਹੈ, ਬਹੁਤ ਹੀ ਸੌਖੀ, ਕਿਉਂਕਿ ਮੈਂ ਸੌਖੀਆਂ ਸੌਖੀਆਂ ਹੀ ਤਾਂ ਸਿਖਾ ਰਹੀ ਹਾਂ ਸਭ ਤੋਂ ਪਹਿਲਾਂ। ਔਖੀ ਹੈ ਜੀ ਜਾਂ ਜ਼ਿਆਦਾ ਸਿਲਾਈਆਂ ਦੀ ਤਾਂ ਅਸੀਂ ਲੈ ਕੇ ਨਹੀਂ ਆਏ। ਇਸ ਤਾਂ ਸਿੱਧੀ ਪੁੱਠੀ ਸਿਲਾਈ, ਸਿੱਧਾ ਪੁੱਠਾ ਬੁਣੋ, ਡਿਜ਼ਾਈਨ ਪਾਓ, ਇਹ ਬਸ ਬਹੁਤ ਸੋਹਣਾ ਡਿਜ਼ਾਈਨ ਬਣਦਾ। ਫਰੈਂਡਸ, ਤੁਸੀਂ ਸ਼ੇਅਰ ਕਰੋ, ਲਾਈਕ, ਸਬਸਕ੍ਰਾਈਬ ਕਰੋ ਔਰ ਕਮੈਂਟ ਕਰਕੇ ਦੱਸੋ ਕਿ ਕਿੱਦਾਂ ਬੁਣਤੀ ਲੱਗ ਰਹੀ ਹੈ, ਕਿੱਦਾਂ ਬਣ ਰਹੀ ਹੈ, ਕੀ ਹੋ ਰਿਹਾ, ਤੁਸੀਂ ਕਿੱਦਾਂ ਇਹਨੂੰ ਪਾਇਆ, ਸਾਰਾ ਤੁਸੀਂ ਪਲੀਜ਼ ਦੱਸਿਆ ਕਰੋ। ਇਹ ਹੁਣ ਅਸੀਂ ਆ ਗਏ ਜੀ ਤੀਸਰੀ ਸਿਲਾਈ ਤੇ, ਉਹ ਵੀ ਉਦਾਂ ਹੀ ਪੈਣੀ ਹੈ। ਇਹ ਐਕਚੁਅਲੀ ਮੈਂ ਸਿੱਧੇ ਪੁੱਠੇ ਦਾ ਇੱਕ ਸਿੱਧਾ ਇੱਕ ਪੁੱਠੇ ਦਾ ਬਾਰਡਰ ਬੁਣਿਆ ਸੀ, ਤਾਂ ਇੱਥੇ ਜ਼ਿਆਦਾ ਕਲੀਅਰ ਨਹੀਂ ਹੋ ਰਹੀ ਹੈ ਜੀ। ਇਹ ਪਹਿਲਾ ਕੁੰਡਾ ਹੈ, ਮੈਂ ਬੁਣ ਲਿਆ, ਦੂਸਰੇ ਦੋ ਕੁੰਡੇ ਸਿੱਧੇ ਕਰ ਲਏ। ਉਸ ਤੋਂ ਬਾਅਦ ਆ ਸਾਡੀ ਜਾਲੀ ਦਾ ਕੁੰਡਾ ਬਣਿਆ ਹੋਇਆ, ਇਹਨੂੰ ਅਸੀਂ ਦੋ ਦਾ ਇੱਕ ਬਣਾ ਦੇਣਾ। ਫਿਰ ਅਸੀਂ ਧਾਗਾ ਅੱਗੇ ਕਰ ਲੈਣਾ। ਫਿਰ ਅਸੀਂ ਇਹ ਵਿੱਚ ਵਿੱਚ ਵਾਲਾ ਕੁੰਡਾ, ਇਹ ਜਿਹੜਾ ਕੁੰਡਾ ਆ ਰਿਹਾ, ਇਹਨੂੰ ਸਿੱਧਾ ਬੁਣ ਲੈਣਾ। ਇਹ ਇਸ ਹਮੇਸ਼ਾ ਸਿੱਧਾ ਅੱਗੇ ਤੱਕ ਜਾਂਦਾ ਰਹਿਣਾ। ਫਿਰ ਵਲ ਪਾ ਲਿਆ, ਫਿਰ ਅਸੀਂ ਇਹਨੂੰ ਦੋ ਨੂੰ ਪਿੱਛੇ ਨੂੰ ਬੁਣ ਲੈਣਾ, ਇਦਾਂ ਕਰਕੇ। ਇਹ ਅਸੀਂ ਪਿੱਛੇੋਂ ਬੁਣ ਲਿਆ, ਇਹ ਬਣ ਗਿਆ। ਇਹ ਦੇਖੋ ਜੀ, ਥੋੜਾ ਜਿਹਾ ਦਿਸੂਗਾ ਅਜੇ, ਜ਼ਿਆਦਾ ਨਹੀਂ ਦਿਸੂਗਾ। ਉਸ ਤੋਂ ਬਾਅਦ ਫਿਰ ਦੋ ਸਿੱਧੇ, ਦੋ ਦਾ ਫਿਰ ਅਸੀਂ ਦੋ ਦਾ ਇੱਕ ਬਣਾ ਦੇਣਾ। ਤੀਸਰੀ ਸਿਲਾਈ ਹੈ ਸਾਡੀ, ਉਹ 'ਚ ਡਿਜ਼ਾਈਨ ਪੈਂਦਾ। ਧਾਗਾ ਅੱਗੇ, ਇਹਨੂੰ ਅਸੀਂ ਬੁਣ ਲਿਆ, ਧਾਗਾ ਅੱਗੇ, ਇਹਨੂੰ ਅਸੀਂ ਪਿੱਛਿਓਂ ਦੀ ਇੱਕ ਬਣਾ ਲੈਣਾ। ਇਹ ਸਾਡਾ ਪਿੱਛਿਓਂ ਦੀ ਇੱਕ ਕੁੰਡਾ ਬਣ ਗਿਆ। ਥੋੜਾ ਜਿਹਾ ਦਿਸੂਗਾ, ਜ਼ਿਆਦਾ ਨਹੀਂ ਦਿਸੂਗਾ ਅਜੇ। ਫੇਰ ਸਿੱਧੇ ਤੇ ਆ ਗਏ, ਧਾਗਾ ਅੱਗੇ ਕੀਤਾ, ਉਹ ਇਹ ਉਹੀ ਆ ਗਿਆ। ਇਹ ਜਾਲੀ ਵਾਲਾ ਕੁੰਡਾ ਸੀ, ਥੋੜਾ ਜਿਹਾ ਘੁੰਮ ਗਿਆ। ਹਾਂ, ਇਹਨੂੰ ਅਸੀਂ ਦੋ ਦਾ ਇੱਕ ਬਣਾ ਕੇ ਫਿਰ ਅਸੀਂ ਵਲ ਪਾਣਾ, ਸਿੱਧਾ ਬੁਣਨਾ, ਵਲ ਪਾਣਾ, ਇਹਨੂੰ ਅਸੀਂ ਪਿੱਛਿਓਂ ਦੀ ਸਿੱਧਾ ਬੁਣਨਾ, ਸਿੱਧਾ ਪੁੱਠਾ, ਬਸ ਸਿੱਧਾ ਪੁੱਠਾ। ਫਿਰ ਦੋ ਆ ਗਏ ਸਾਡੇ ਕੁੰਡੇ, ਫਿਰ ਅਸੀਂ ਦੋ ਦਾ ਇੱਕ ਬਣਾ ਦੇਣਾ। ਧਾਗਾ ਅੱਗੇ ਕੀਤਾ, ਸਿੱਧਾ ਬੁਣਿਆ, ਧਾਗਾ ਅੱਗੇ ਕੀਤਾ, ਪਿੱਛਿਓਂ ਦੀ ਅਸੀਂ ਇਹਨੂੰ ਇੱਕ ਜੋਟਾ ਮਾਰਤਾ। ਇਹ ਆ ਗਿਆ ਜੀ ਸਾਡਾ। ਥੋੜਾ ਜਿਹਾ ਜੇ ਦਿਸੂਗਾ, ਜ਼ਿਆਦਾ ਨਹੀਂ ਦਿਸੂਗਾ। ਇੱਥੇ ਫੇਰ ਪੁੱਠੀ ਸਿਲਾਈ ਸਾਰੀ ਪੁੱਠੀ, ਬਹੁਤ ਈਜ਼ੀ ਮੈਂ ਦੱਸ ਰਹੀ ਹਾਂ, ਬਹੁਤ ਪੁੱਠੀ ਸਿਲਾਈ ਦੁਬਾਰਾ ਫੇਰ ਪੁੱਠੀ ਆ ਗਈ ਸਾਡੀ। ਇਹ ਚੌਥੀ ਸਿਲਾਈ ਆ ਗਈ, ਮਤਲਬ ਸਿੱਧੀ ਸਿਲਾਈ ਚੋਂ ਡਿਜ਼ਾਈਨ ਪੈਣਾ ਔਰ ਪੁੱਠੀ ਸਿਲਾਈ ਸਾਰੀ ਪੁੱਠੀ ਬਸ।
ਥੋੜਾ ਜਿਹਾ ਬਸ ਸਿੱਧੀ ਸਿਲਾਈ 'ਚ ਧਿਆਨ ਰੱਖਣਾ ਕਿ ਅਸੀਂ ਬਲ ਠੀਕ ਪਾ ਰਹੇ ਹਾਂ ਕਿ ਨਹੀਂ ਪਾ ਰਹੇ ਹਾਂ, ਉਹਦੇ ਅਕੋਰਡਿੰਗ ਇਹ ਆਏਗਾ। ਇਹ ਜਿਹੜੇ ਅਸੀਂ ਦੋ ਵਿੱਚ ਸਿੱਧੇ ਪਾਏ ਨਾ, ਉਹ ਤੁਸੀਂ ਜ਼ਿਆਦਾ ਦਾ ਵੀ ਗੈਪ ਰੱਖ ਸਕਦੇ ਆ। ਮੇਰੇ ਸਾਰੇ ਡਿਜ਼ਾਈਨ ਫਲੈਕਸੀਬਲ ਹੀ ਹੈ, ਤੁਸੀਂ ਆਪਣੇ ਹਿਸਾਬ ਨਾਲ ਵੀ ਐਡਜਸਟ ਕਰ ਸਕਦੇ ਆ। ਦੋ ਸਿੱਧੇ ਪਾਣੇ, ਦੋ ਪਾ ਲਓ। ਮੈਨੂੰ ਦੋ ਠੀਕ ਲੱਗੇ ਸੀ, ਮੈਂ ਦੋ ਪਾ ਲਏ। ਲਾਈਟ ਕਲਰ, ਡਾਰਕ ਕਲਰ, ਜਿਹੜੇ ਮਰਜ਼ੀ ਕਲਰ ਤੇ ਤੁਸੀਂ ਇਹ ਡਿਜ਼ਾਈਨ ਜਿਹੜਾ ਬਣਾ ਸਕਦੇ ਆ। ਸਾਰੇ ਡਿਜ਼ਾਈਨਸ ਤੇ ਸੋਹਣਾ ਲੱਗਦਾ, ਬੇਬੀ ਸੈੱਟ ਤੇ ਵੀ ਬਹੁਤ ਸੋਹਣਾ ਲੱਗੇਗਾ। ਇਹ ਸਾਡੀ ਸਾਰੀ ਸਿਲਾਈ ਪੁੱਠੀ ਆ ਗਈ। ਦੇਖੋ, ਪੁੱਠੇ ਪਾਸਿਓਂ ਵੀ ਥੋੜਾ ਥੋੜਾ ਆ ਰਿਹਾ ਇਹ। ਅਸੀਂ ਹੁਣ ਆ ਗਏ ਜੀ ਅਗਲੀ ਸਿਲਾਈ ਤੇ। ਦੇਖੋ ਫਰੈਂਡਸ, ਇਹਦੇ ਵਿੱਚ ਦੇਖੋ ਕਿੰਨੀ ਸੋਹਣੀ ਲੱਗ ਰਹੀ ਹੈ, ਲਾਈਟ ਕਲਰ ਹੈ ਇਹ। ਇਹਦੇ ਵਿੱਚ ਇਹ ਦੇਖੋ, ਇਹ ਡਿਜ਼ਾਈਨ ਬਣਿਆ ਹੋਇਆ ਸੇਮ। ਇਹ ਇੱਕ ਧਾਰੀ ਜਿਹੜੀ ਜਾਂਦੀ ਹੈ ਅੱਗੇ ਕੁੰਡਾ ਜਾਂਦਾ ਆ ਇਹ, ਤੇ ਇੱਥੇ ਆ ਸਾਈਡ ਤੇ ਜੋਟੇ ਬਣੇ ਹੋਏ ਆ, ਇਹ ਦੇਖੋ। ਔਰ ਅਸੀਂ ਥੋੜੀ ਜਿਹੀ ਮੋਟੀ ਸਿਲਾਈ ਤੇ ਬਣਾਇਆ, ਦੇਖੋ ਇਹ ਇਦਾਂ ਬਣੀ ਆ। ਦੋਨੋਂ ਤੇ ਬਹੁਤ ਸੋਹਣੀ ਲੱਗਦੀ, ਬਰੀਕ ਤੇ ਬਣਾਓ ਚਾਹੇ ਮੋਟੀ ਤੇ ਬਣਾਓ। ਇਹ ਥੋੜੀ ਜਿਹੀ ਮੋਟੀ ਸਿਲਾਈ ਤੇ ਬਣਾਇਆ ਗਿਆ। ਇਹ ਦੇਖੋ, ਇਹ ਤੁਸੀਂ ਬਣਾਓ, ਡਿਜ਼ਾਈਨ ਦੱਸੋ, ਬੇਬੀ ਸੈੱਟ ਤੇ ਪਾਓ, ਕਿਤੇ ਵੀ ਬਣਾਓ ਤੁਸੀਂ, ਬਹੁਤ ਸੋਹਣਾ ਡਿਜ਼ਾਈਨ ਲੱਗਦਾ। ਔਰ ਤੁਸੀਂ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ ਕਿੱਦਾਂ ਲੱਗਿਆ ਤੁਹਾਨੂੰ ਇਹ ਡਿਜ਼ਾਈਨ। ਸੋ ਲਾਈਕ ਕਰੋ, ਸਬਸਕ੍ਰਾਈਬ ਕਰੋ, ਸ਼ੇਅਰ ਕਰੋ। ਨਵੀਆਂ ਨਵੀਆਂ ਵੀਡੀਓਜ਼ ਦੇਖਣ ਲਈ ਸਬਸਕ੍ਰਾਈਬ ਕਰਨਾ ਜ਼ਰੂਰੀ ਹੈ। ਸੋ ਸਬਸਕ੍ਰਾਈਬ ਕਰੋ, ਹਮੇਸ਼ਾ ਖੁਸ਼ ਰਹੋ, ਤੰਦਰੁਸਤ ਰਹੋ। Thank you so much for watching.